ਲੋਕਤੰਤਰ ਦੇ ਸਭ ਤੋਂ ਵੱਡੇ ਜਮਹੂਰੀ ਹੱਕ ਦੇ ਵਿੱਚ ਆਪਣਾ ਵੋਟ ਦਾ ਇਸਤੇਮਾਲ ਕਰਨ ਲਈ ਪਹੁੰਚੇ Tarun Chugh, ਉਹਨਾਂ ਦੇ ਨਾਲ ਉਹਨਾਂ ਦਾ ਪਰਿਵਾਰ ਹੈ। ਤਰੁਣ ਜੀ, ਲੋਕਤੰਤਰ ਦਾ ਸਭ ਤੋਂ ਵੱਡਾ ਮਹਾਪਰਵ ਹੈ, ਨਵੀਂ ਸਰਕਾਰ ਚੁਣਨ ਜਾ ਰਿਹਾ, ਕੀ ਸੋਚ ਕੇ, ਕਿਉਂਕਿ ਤੁਸੀਂ ਤਾਂ ਚਲੋ ਭਾਜਪਾ ਨੂੰ ਹੀ ਵੋਟ ਦਿੱਤੀ ਹੋਏਗੀ, ਕੀ ਵਿਚਾਰ ਹੈ ਮਨ ਦੇ ਵਿੱਚ?
ਐਸਾ ਹੈ ਕਿ ਦੇਸ਼ ਕੌਣ ਚਲਾਏ, ਦੇਸ਼ ਕਿਹਨਾਂ ਹੱਥਾਂ 'ਚ ਚਾਹੀਦਾ, ਦੇਸ਼ ਨੂੰ ਕੌਣ ਸੁਰੱਖਿਅਤ ਰੱਖ ਸਕਦਾ, ਉਹ ਸੋਚ ਕੇ ਵੋਟ ਕਰਨਾ ਚਾਹੀਦਾ ਔਰ ਹਰ ਨਾਗਰਿਕ ਨੂੰ ਵੋਟ ਕਰਨਾ ਚਾਹੀਦਾ। ਔਰ ਵੋਟ ਦਾ ਅਧਿਕਾਰ ਦੇਸ਼ ਦੇ ਸੰਵਿਧਾਨ ਨਿਰਮਾਤਾਵਾਂ ਨੇ ਸਾਨੂੰ ਦਿੱਤਾ ਔਰ ਇਹ ਅਧਿਕਾਰ ਲੈਣ ਵਾਸਤੇ ਇੱਕ ਸੁਤੰਤਰਤਾ ਸੈਨਾਨੀਆਂ ਨੇ ਲਗਾਤਾਰ ਸੰਘਰਸ਼ ਕੀਤਾ ਔਰ ਵੋਟ ਬਹੁਤ ਮਹੱਤਵਪੂਰਨ ਹੈ। ਔਰ ਮੈਂ ਕਈ ਵਾਰੀ ਦੇਖਣਾ ਕਿ ਲੋਕ ਧੁੱਪ ਵਗੈਰਾ ਦੇਖ ਕੇ ਸੋਚਦੇ ਨੇ, 100% ਪੋਲਿੰਗ ਹੋਣੀ ਚਾਹੀਦੀ ਹੈ। ਬੜੀ ਮੁਸ਼ਕਿਲ ਨਾਲ ਅਧਿਕਾਰ ਮਿਲਿਆ। ਔਰ 4 ਜੂਨ ਤੁਸੀਂ ਜਿਹੜੀ ਗੱਲ ਕਹੀ ਹੈ, ਨਿਸ਼ਚਿਤ ਰੂਪ 'ਚ 4 ਜੂਨ ਨੂੰ ਲਾਹੌਰ 'ਚ, ਕਰਾਚੀ 'ਚ, ਇਸਲਾਮਾਬਾਦ 'ਚ ਪਟਾਕੇ ਨਹੀਂ ਚੱਲਣਗੇ, ਭਾਰਤ 'ਚ ਪਟਾਕੇ ਚੱਲਣਗੇ। ਭਾਰਤ ਦੇ ਨਾਗਰਿਕ ਬਹੁਤ ਸਮਝਦਾਰ ਹੈ, ਉਹਨਾਂ ਨੂੰ ਪਤਾ ਹੈ ਕਿ ਪਾਕਿਸਤਾਨ ਜੋ ਜਿਹੜੇ ਸ਼ੁਭ ਕਾਮਨਾਵਾਂ ਦੇ ਰਹੇ ਨੇ, ਉਹ ਚਾਹੁੰਦੇ ਨੇ ਦੇਸ਼ 'ਚ ਇੱਕ ਲੰਗੜੀ ਸਰਕਾਰ ਆਏ, ਮਜਬੂਰ ਸਰਕਾਰ ਆਏ, ਕਮਜ਼ੋਰ ਸਰਕਾਰ ਆਏ। ਪਰ ਦੇਸ਼ ਦੇ ਨਾਗਰਿਕ ਬਹੁਤ ਸਮਝਦਾਰ ਨੇ, ਉਹ ਦੇਸ਼ 'ਚ ਨਰਿੰਦਰ ਮੋਦੀ ਦੇ ਲੀਡਰਸ਼ਿਪ 'ਚ ਤਗੜੀ ਸਰਕਾਰ, ਮਜ਼ਬੂਤ ਸਰਕਾਰ ਲਿਆਉਣਗੇ ਔਰ ਡਿਸਾਈਸਿਵ ਡਾਇਨਾਮਿਕ ਗਵਰਨਮੈਂਟ 4 ਤਾਰੀਖ ਨੂੰ ਬਣੇਗੀ। ਔਰ ਲਾਹੌਰ 'ਚ ਨਹੀਂ, delhi 'ਚ, ਮੁੰਬਈ 'ਚ, ਕਲਕੱਤੇ 'ਚ, ਚੰਡੀਗੜ੍ਹ 'ਚ, ਅੰਮ੍ਰਿਤਸਰ 'ਚ, ਪੂਰੇ ਦੇਸ਼ 'ਚ ਪਟਾਕੇ ਚੱਲਣਗੇ।
ਬਿਲਕੁਲ, ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਕਿ ਵੋਟ ਦਾ ਇਸਤੇਮਾਲ ਕਰਨਾ ਹਰ ਇੱਕ ਨੂੰ ਜ਼ਰੂਰੀ ਹੈ, ਤੁਸੀਂ ਤੁਹਾਡਾ ਪਰਿਵਾਰ ਵੀ ਸਪੈਸ਼ਲ ਵੋਟ ਪਾਉਣ ਲਈ delhi ਤੋਂ ਇੱਥੇ ਪਹੁੰਚਿਆ।
ਠੀਕ ਹੈ, ਜਿਹੜੇ ਇੱਥੇ ਵਾਲੇ ਸੀ ਇੱਥੇ ਵੀ ਰਹੇ, ਜਿਹੜੇ delhi ਕੰਮਾਂ 'ਚ ਗਏ ਸੀ ਉਹ ਵੀ ਵਾਪਸ ਆਏ। ਸਾਰੇ ਪਰਿਵਾਰ ਨੇ ਮਿਲ ਕੇ ਵੋਟ ਪਾਇਆ ਹੈ ਔਰ ਵੋਟ ਬਹੁਤ ਮਹੱਤਵਪੂਰਨ ਹੈ। ਇਹਦਾ ਬਹੁਮੁੱਲਿਆ ਉਪਹਾਰ ਹੈ, ਸੰਵਿਧਾਨ ਦਾ ਦਿੱਤਾ ਉਪਹਾਰ, ਔਰ ਇਹਦਾ ਪ੍ਰਯੋਗ ਕਰਨਾ ਚਾਹੀਦਾ।
ਲਾਸਟ ਗੇੜ ਹੈ ਜੀ ਚੋਣਾਂ ਦਾ, ਇਸ ਤੋਂ ਬਾਅਦ 4 ਤਰੀਕ ਨੂੰ ਗਿਣਤੀ ਹੋਏਗੀ। ਹਰ ਪਾਰਟੀ, ਸਿਆਸੀ ਪਾਰਟੀ ਆਪਣਾ ਆਪਣਾ ਡੰਕਾ ਵਜਾ ਰਹੀ ਹੈ ਕਿ ਉਹਨਾਂ ਦੀ ਸਰਕਾਰ ਆਏਗੀ, ਉਹ ਲੈ ਕੇ ਜਾਏਗੀ। BJP ਵੀ 400 ਤੋਂ ਪਾਰ ਦੇ ਆ, ਬਾਰ-ਬਾਰ ਇਹ ਗੱਲ ਕਹਿ ਰਹੀ।
ਐਸਾ ਹੈ ਕਿ ਜਿਹੜੇ ਲੋਕ ਅੱਜ ਇਹ ਕਹਿ ਰਹੇ ਹੈ ਕਿ ਰੌਕ ਤੇ ਚਲੇ ਗਏ ਸਵਾਮੀ ਵਿਵੇਕਾਨੰਦ, ਅਸਲ 'ਚ ਉਹਨਾਂ ਦੇ ਅੰਦਰ ਹਜੇ ਤੱਕ ਭਰਿਆ ਹੈ ਵੈਸਟ is best. ਇਸ ਵਿੱਚ ਇਹਨਾਂ ਨੂੰ ਹਰ ਲੱਗਦਾ ਹੈ ਕਿ ਇਟਲੀ ਸਭ ਤੋਂ ਉੱਪਰ ਹੈ। ਉਹਨਾਂ ਨੂੰ ਲੱਗਦਾ ਹੈ ਕਿ ਪੱਬ 'ਚ ਰਾਤ ਨੂੰ ਜਾਣਾ ਚਾਹੀਦਾ ਔਰ ਡਾਂਸ ਕਰਨਾ ਚਾਹੀਦਾ ਆਪਣੇ ਵਿਦੇਸ਼ੀ ਦੋਸਤਾਂ ਦੇ ਨਾਲ, ਜਾਂ ਬੈਂਕਾਕ ਜਾ ਕੇ ਮਾਲਿਸ਼ ਕਰਾਉਣੀ ਚਾਹੀਦੀ ਹੈ, ਜਾਂ ਇਟਲੀ ਜਾ ਕੇ, ਸਵਿਟਜ਼ਰਲੈਂਡ ਜਾ ਕੇ ਛੁੱਟੀਆਂ ਬਿਤਾਉਣੀ ਚਾਹੀਦੀ। ਉਹਨਾਂ ਨੂੰ ਉਹ ਮੁਬਾਰਕ।
ਸਾਨੂੰ ਭਾਰਤ ਦੀ ਮਿੱਟੀ ਨਾਲ ਪਿਆਰ ਹੈ, ਭਾਰਤ ਦੀ ਸੰਸਕ੍ਰਿਤੀ ਨਾਲ ਪਿਆਰ ਹੈ, ਸਵਾਮੀ ਵਿਵੇਕਾਨੰਦ ਦੀ ਸੋਚ ਨਾਲ ਪਿਆਰ ਹੈ ਕਿ ਇੰਡੀਆ is the best. ਔਰ ਇਸ ਵਿੱਚ ਭਾਰਤ ਬੈਸਟ ਹੈ। ਇਸ ਵਿੱਚ ਪ੍ਰਧਾਨ ਮੰਤਰੀ ਮੋਦੀ ਉੱਥੇ ਰੌਕ ਤੇ ਗਏ ਨੇ ਔਰ ਉੱਥੇ ਜਾ ਕੇ ਉਹਨਾਂ ਨੇ ਧਿਆਨ ਕੀਤਾ। ਔਰ ਮੈਂ ਸਮਝਣਾ ਵੀ ਆਰ ਪ੍ਰਾਊਡ ਦਿਸ ਕਿ ਸਾਡੇ ਕੋਲ ਐਸਾ ਪ੍ਰਧਾਨ ਮੰਤਰੀ ਹੈ ਜਿਹੜਾ ਦੇਸ਼ ਦੀ ਆਤਮਾ, ਭਾਰਤ ਦੀ ਸੋਚ, ਭਾਰਤ ਦੀ ਸਨਾਤਨ ਸੰਸਕ੍ਰਿਤੀ ਔਰ ਨਾਲ ਪਿਆਰ ਕਰਦੇ ਔਰ ਉਹਦੇ ਤੇ ਗਰਵ ਵੀ ਕਰਦੇ।
ਤੁਹਾਡਾ ਪਰਿਵਾਰ ਪਰਿਵਾਰ ਤੁਹਾਡਾ ਸਵੇਰੇ ਸਵੇਰੇ ਆ ਗਿਆ ਹੈ ਵੋਟ ਪਾਉਣ ਲਈ। ਹਜੇ ਸਾਰਾ ਦਿਨ ਪਿਆ ਹੈ। ਮੌਸਮ ਦੀ ਗੱਲ ਕਰੀਏ, ਜੇ ਟੈਂਪਰੇਚਰ ਦੀ ਗੱਲ ਕਰੀਏ, ਇਸ ਦੀ ਬਹੁਤ ਜ਼ਿਆਦਾ ਹਾਈਕ ਤੇ ਚਲਾ ਜਾਏਗਾ। ਹੋਰ ਲੋਕ ਵੀ ਘਰੋਂ ਨਿਕਲਣਾ ਥੋੜਾ ਜਿਹਾ ਕਤਰਾਣਗੇ ਇਸ ਗੱਲ ਤੋਂ, ਉਹਨਾਂ ਨੂੰ ਕੀ ਕਹਿਣਾ ਚਾਹੀਦਾ?
ਐਸਾ ਕਿ ਦੇਸ਼ ਦਾ ਭਾਗਯ ਚੁਣਨ ਜਾ ਰਹੇ ਹਾਂ, 5 ਸਾਲ ਕੌਣ ਦੇਸ਼ ਚਲਾਏ ਇਹ ਚੁਣਨ ਜਾ ਰਹੇ ਹਾਂ। ਇਸ ਵਿੱਚ ਸਭ ਨੂੰ ਵੋਟ ਕਰਨਾ ਚਾਹੀਦਾ, ਸਭ ਨੂੰ ਘਰਾਂ ਚੋਂ ਨਿਕਲਣਾ ਚਾਹੀਦਾ ਔਰ ਵੋਟ ਕਰਵਾਉਣਾ ਚਾਹੀਦਾ।
ਬਿਲਕੁਲ। ਰਾਧਿਕਾ ਜੀ, ਤੁਸੀਂ ਵੀ ਸਪੈਸ਼ਲ ਦਿੱਲੀ ਤੋਂ ਆਏ ਹੋ, ਪਹੁੰਚੇ ਹੋ ਇੱਥੇ, ਤੁਸੀਂ ਵੀ ਵੋਟ ਆਪਣੀ ਕਾਸਟ ਕੀਤੀ ਹੈ?
ਹਾਂਜੀ, ਵੋਟ ਅਸੀਂ ਪਾਈ ਹੈ ਜੀ ਔਰ ਸਭ ਨੂੰ ਇਹੋ ਅਪੀਲ ਕਰਾਂਗੀ ਕਿ ਆਪਣੇ ਵੋਟ ਦਾ ਅਧਿਕਾਰ ਦਾ ਸਹੀ ਇਸਤੇਮਾਲ ਕਰਨ ਦਾ ਟਾਈਮ ਹੈ ਤੇ ਧੁੱਪ, ਛਾਂ, ਬਾਰਿਸ਼ ਸਭ ਕੁਝ ਤੇ ਜ਼ਿੰਦਗੀ 'ਚ ਚੱਲਦੀ, ਬਟ ਇੱਕ ਇੱਕ ਇਹੋ ਜਿਹਾ ਅਧਿਕਾਰ ਹੈ ਕਿ ਸਾਨੂੰ ਵੋਟ ਪਾਉਣਾ ਚਾਹੀਦਾ।
ਸੋ ਵਰੁਣ ਜੀ, ਤੁਸੀਂ ਵੀ ਸਪੈਸ਼ਲ ਪਹੁੰਚੇ ਹੋ ਦਿੱਲੀ ਤੋਂ ਵੋਟ ਪਾਉਣ ਲਈ। ਕੀ ਮਨ 'ਚ ਸੋਚਿਆ ਕਿ ਵੋਟ ਪਾਣੀ ਪਾਣੀ ਹੈ, ਆਪਣਾ ਅਧਿਕਾਰ ਯੂਜ਼ ਕਰਨਾ ਹੈ?
ਬਿਲਕੁਲ ਬਿਲਕੁਲ, ਦੇਖੋ, ਇਹ ਸਾਡਾ ਰਾਈਟ ਹੈ ਵੋਟ ਪਾਉਣ ਦਾ ਤੇ ਸਾਨੂੰ ਕਰਨਾ ਚਾਹੀਦਾ। ਮੈਂ ਸਪੈਸ਼ਲੀ ਦਿੱਲੀ ਤੋਂ ਆਇਆ ਵੋਟ ਪਾਉਣ ਲਈ, ਕਿਉਂਕਿ ਜਿੱਦਾਂ ਦੇਸ਼ 'ਚ ਇੱਕ ਬਹੁਤ ਮਜ਼ਬੂਤ ਸਰਕਾਰ ਚਾਹੀਦੀ ਹੈ ਜਿਹੜੀ ਮੋਦੀ ਜੀ ਦੀ, ਉਹਨੂੰ ਵੋਟ ਪਾਉਣ ਲਈ ਮੈਂ ਸਪੈਸ਼ਲੀ ਦਿੱਲੀ ਤੋਂ ਆਇਆ।
ਤੁਸੀਂ ਸੋਚਿਆ ਨਹੀਂ ਕਿ ਵੀ ਜਾਣਾ ਪਏਗਾ, ਐਡੀ ਦੂਰੋਂ ਆਉਣਾ ਇੱਥੇ, ਕੀ ਕਰਨਾ ਪਏਗਾ ਕਿ ਵੋਟ ਪਾਉਣਾ, ਇੱਥੇ ਹੀ ਬੈਠਾ ਮੈਂ, ਛੱਡੋ ਵੋਟ ਪਾਉਣਾ?
ਨਹੀਂ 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 ਜੀ, ਇਹ ਤੇ ਸਾਡਾ ਤੁਸੀਂ ਕਹਿ ਲਓ ਇੱਕ ਧਰਮ ਹੈ ਵੋਟ ਪਾਉਣਾ ਤੇ ਇਸ ਕਰਕੇ ਮੈਂ ਪਹਿਲਾਂ ਹੀ ਸੋਚਿਆ ਹੋਇਆ ਸੀਗਾ। ਮੈਂ ਆਪਣੀ ਸਾਰੀ ਜੋ ਵੀ ਮੀਟਿੰਗ ਸੀਗੀਆਂ ਉਹ ਅੱਗੇ ਪਿੱਛੇ ਕਰਕੇ ਮੈਂ ਕਿਹਾ ਸਪੈਸ਼ਲੀ ਵੋਟ ਕਰਨ ਆਉਣਾ।
ਵਰੁਣ ਜੀ, ਸਿਆਸੀ ਸਫ਼ਰ ਹੈ ਤੁਹਾਡੇ ਪਰਿਵਾਰ ਦੇ, ਪਰਿਵਾਰ ਪਿਤਾ ਜੀ ਮਹਾਮੰਤਰੀ ਨੇ BJP ਦੇ, ਤੁਸੀਂ ਉਹਨਾਂ ਦੇ ਘਰ ਦੇ ਵਿੱਚ ਵੀ ਆਪਣੇ ਦੇਖਿਆ ਕਿ ਵੀ ਹਮੇਸ਼ਾ ਗੱਲਾਂ ਹੁੰਦੀਆਂ ਨੇ, ਨੀਤੀਆਂ, ਮੋਦੀ ਦੀਆਂ ਨੀਤੀਆਂ ਗੱਲ ਕੀਤੀ ਜਾਂਦੀ ਹੈ। ਤੁਸੀਂ ਹਟ ਕੇ ਥੋੜਾ ਜਿਹਾ ਇਸ ਦੇ ਲੀਹਾਂ ਤੋਂ ਹਟ ਕੇ ਹੋ, ਐਜ਼ ਐ ਐਡਵੋਕੇਟ ਹੋ, ਤੁਹਾਡੇ ਮਨ 'ਚ ਕੀ ਲੱਗਦਾ ਕਿ ਵੀ ਤੁਹਾਡੇ ਅੰਦਰ ਵੀ ਉਹੀ ਜੋਸ਼ ਹੈ?
ਦੇਖੋ, ਮੈਂ ਤੇ ਇਸ ਟਾਈਮ ਇਹ ਸੋਚਦਾ ਕਿ ਪੂਰੇ ਦੇਸ਼ 'ਚ ਜੋਸ਼ ਹੈ ਕਿ ਮੋਦੀ ਜੀ ਨੂੰ ਦੁਬਾਰਾ ਲਿਆਉਣਾ ਹੈ, ਕਿਉਂਕਿ ਦੇਸ਼ ਦੀ ਇਹੋ ਜਿਹੀ ਨੀਤੀਆਂ ਨੇ। ਮੈਂ ਦਿੱਲੀ ਰਹਿਣਾ, ਪ੍ਰੈਕਟਿਸ ਕਰਦਾ ਸੁਪਰੀਮ ਕੋਰਟ 'ਚ, ਤੇ ਅਸੀਂ ਦੇਖਦੇ ਹਾਂ ਕਿ ਲੋਕਾਂ 'ਚ ਕੀ ਉਤਸ਼ਾਹ ਹੈ ਕਿ ਮੋਦੀ ਜੀ ਨੂੰ। ਮੇਰੇ ਬਹੁਤ ਦੋਸਤ ਨੇ ਜਿਹੜੇ ਸੁਪਰੀਮ ਕੋਰਟ 'ਚ ਪ੍ਰੈਕਟਿਸ ਕਰ ਰਹੇ ਨੇ, ਕਈ ਕਈ ਦੇਸ਼ ਤੋਂ, ਆਪਣੀ ਸਟੇਟਸ ਤੋਂ ਆਏ ਹੋਏ ਨੇ, ਕੋਈ ਯੂਪੀ, ਬਿਹਾਰ, ਉਹ ਸਾਰੇ ਗਏ ਨੇ ਵੋਟ ਪਾਉਣ। ਕੋਈ ਕਿਸੇ ਦਾ ਕਿਸੇ ਫੇਸ 'ਚ ਸੀ, ਕਿਸੇ ਦਾ ਕਿਸੇ ਫੇਸ 'ਚ ਸੀ, ਤੇ ਉਹ ਸਾਰੇ 'ਚ ਉਤਸ਼ਾਹ ਹੈ ਕਿ ਯਾਰ, again we have to vote for Modi. ਤਾਂ ਕਰਕੇ ਅਸੀਂ ਫਿਰ ਸਾਰੇ ਦੋਸਤ ਵੀ ਨਿਕਲ ਗਏ, ਕਿਉਂਕਿ ਸੁਪਰੀਮ ਕੋਰਟ 'ਚ ਪ੍ਰੈਕਟਿਸ ਕਰਦੇ ਹਾਂ, ਕੋਈ ਕੇਰਲਾ ਤੋਂ ਹੈ, ਕੋਈ ਤਾਮਿਲਨਾਡੂ ਤੋਂ, ਸਾਰੇ ਆਪਣੇ ਆਪਣੇ ਫੇਸ 'ਚ ਵੋਟ ਪਾਉਣ ਗਏ।
So thank you, thank you. So ਮਹਾਪਰਵ, ਜਿਹੜਾ ਕਿ ਲੋਕਤੰਤਰ ਦਾ ਮਹਾਪਰਵ, ਲੋਕ ਸਭਾ ਦੇ ਚੁਣਾਵਾਂ ਦਾ ਇਹ ਆਖਰੀ ਗੇੜ ਹੈ। ਇਸ ਆਖਰੀ ਗੇੜ ਦੇ ਵਿੱਚ punjab ਦੇ ਵਿੱਚ ਚੋਣਾਂ ਅੱਜ ਪੈ ਰਹੀਆਂ ਨੇ। ਭਾਜਪਾ ਦੇ ਰਾਸ਼ਟਰੀ ਮਹਾਮੰਤਰੀ Tarun Chugh ਆਪਣੇ ਪਰਿਵਾਰ ਦੇ ਨਾਲ ਵੋਟ ਪਾਉਣ ਲਈ, ਆਪਣੇ ਹੱਕ ਦਾ ਇਸਤੇਮਾਲ ਕਰਨ ਲਈ ਇੱਥੇ ਪਹੁੰਚੇ ਨੇ। ਉਹਨਾਂ ਦਾ ਪਰਿਵਾਰ ਵੀ ਸਪੈਸ਼ਲ delhi ਤੋਂ ਇੱਥੇ ਪਹੁੰਚਿਆ ਹੈ, ਕਿਉਂਕਿ ਉਹਨਾਂ ਦਾ ਬੇਟਾ ਜਿਹੜਾ ਸੁਪਰੀਮ ਕੋਰਟ 'ਚ ਲਾਇਰ ਹੈ, ਉਸਨੇ ਵੀ ਉਸ ਗੱਲ ਦੀ ਕੋਈ, ਉਹ ਵੀ ਸਪੈਸ਼ਲ ਇੱਥੇ ਬਾਈ ਪਲੇਨ ਆਇਆ ਹੈ, ਅੱਜ ਸਵੇਰੇ ਹੀ ਪਹੁੰਚਿਆ ਹੈ। ਉਹਨਾਂ ਦੇ ਧਰਮ ਪਤਨੀ ਦੇਰ ਰਾਤ ਪਹੁੰਚੇ ਸਨ। ਸੋ ਪੂਰਾ ਉਤਸ਼ਾਹ ਹੈ, ਨਾ ਕੇਵਲ Tarun Chugh ਜੀ ਦੇ ਪਰਿਵਾਰ ਦੇ ਵਿੱਚ ਉਤਸ਼ਾਹ ਹੈ, ਬਾਕੀ ਵੋਟਰਾਂ 'ਚ ਵੀ ਬੜਾ ਉਤਸ਼ਾਹ ਹੈ ਇਸ ਵੇਲੇ ਕਿ ਆਪਣੇ ਹੱਕ ਦਾ ਇਸਤੇਮਾਲ ਕਰਨਾ ਹੈ, ਦੇਸ਼ ਦੇ ਵਿੱਚ ਮਜ਼ਬੂਤ ਸਰਕਾਰ ਬਣਾਉਣੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।